Sir. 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 Sir.
Role है, रोल है, ठीक है सर। आपने ज्वाइन किया सर एज एस एस पी, तो सर किन चीज़ों को आपकी सर तरजीह रहेगी सर पहले?
ਬਤੌਰ ਐਸਐਸਪੀ ਮੈਨੂੰ ਮੋਗਾ ਸਰਵ ਕਰਨ ਦਾ ਮੌਕਾ ਮਿਲਿਆ ਹੈ ਤੇ ਮੇਰੀ ਐਜ਼ ਐਸਐਸਪੀ ਪ੍ਰਾਇਓਰਟੀ, ਜਿਵੇਂ ਕਿ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪੰਚਾਇਤ ਇਲੈਕਸ਼ਨਾਂ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਤੇ ਸਟੇਟ ਇਲੈਕਸ਼ਨ ਕਮਿਸ਼ਨ ਦੀ ਡਾਇਰੈਕਸ਼ਨਸ ਦੇ ਅਕੋਰਡਿੰਗ ਪੀਸਫੁਲੀ ਪੰਚਾਇਤ ਇਲੈਕਸ਼ਨ ਕੰਡਕਟ ਕਰਾਉਣਾ ਤੇ ਡਿਸਟ੍ਰਿਕਟ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਕੇ ਰੱਖਣਾ। ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਐਨਡੀਪੀਐਸ ਐਕਟ ਦੇ ਅਧੀਨ ਜਿਹੜੇ ਵੀ ਵੱਡੇ ਸਮਗਲਰ ਨੇ, ਉਹਨਾਂ ਦੇ ਖਿਲਾਫ ਵੱਧ ਤੋਂ ਵੱਧ ਕਾਰਵਾਈ ਕਰਨਾ ਤੇ ਕਾਨੂੰਨ ਮੁਤਾਬਿਕ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿਵਾਉਣਾ, ਉਹਨਾਂ ਦੀ ਪ੍ਰਾਪਰਟੀ ਅਟੈਚ ਕਰਨ ਦੀ ਰਹੂਗੀ। ਇਸ ਤੋਂ ਇਲਾਵਾ ਜਿਹੜੀ ਵੀ ਪੈਂਡੈਂਸੀ ਹੈਗੀ ਹੈ, under investigation cases, pending complaints, pending ਜਿਹੜੀ ਅਨਟ੍ਰੇਸ ਕੈਂਸਲੇਸ਼ਨ ਹੈਗੀ, ਉਹਨਾਂ ਦੇ ਡਿਸਪੋਜ਼ਲ ਦੀ ਵੀ ਮੇਰੀ ਪ੍ਰਾਇਓਰਟੀ ਰਹੂਗੀ। ਇਹਦੇ ਲਈ ਮੈਂ ਆਮ ਪਬਲਿਕ ਨੂੰ ਅਪੀਲ ਕਰਦਾ ਕਿ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਤੇ ਸਮਾਜ ਦੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੀ ਵੱਧ ਤੋਂ ਵੱਧ ਇਨਫੋਰਮੇਸ਼ਨ ਪੁਲਿਸ ਦੇ ਨਾਲ ਸ਼ੇਅਰ ਕਰੋ।
सर, आपने लंबा समय sir as S P D sir निकाला है, तो सर इसमें थेफ्टिंग सर बहुत ज़्यादा सर, एक तो बाइक चोरी के सर मामले बहुत ज़्यादा हैं सर, और कोई घर खाली पड़ा है उसमें सर चोरी के मामले सर बहुत ज़्यादा हैं, तो उसमें सर आपका सर क्या सर मोडस रहेगी इसमें?
ਹੁਣ ਉਹਦੇ ਵਿੱਚ ਜਿਹੜੀ ਵੀ ਕੋਈ ਕੋਗਨੀਜ਼ੇਬਲ ਅਫੈਂਸ ਹੋਊਗੀ, ਉਹਦੇ ਵਿੱਚ ਅਸੀਂ ਨਾਲ ਦੀ ਨਾਲ ਕ੍ਰਾਈਮ ਰਜਿਸਟਰ ਕਰਕੇ, ਐਫ ਆਈ ਆਰ ਰਜਿਸਟਰ ਕਰਕੇ ਤੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਤੇ ਉਹਨੂੰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਚੋਰ ਜਾਂ ਸਨੈਚਰ ਹੈਗੇ, ਉਹਨਾਂ ਦੇ ਜੋ ਵੀ ਗਰੁੱਪਸ ਨੇ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਾਂਗੇ।
सर, आम पब्लिक से आपकी सर क्या अपील है सर?
ਆਮ ਪਬਲਿਕ ਨੂੰ ਮੇਰੀ ਆਹੀ ਅਪੀਲ ਹੈ ਕਿ ਵੱਧ ਤੋਂ ਵੱਧ ਪੁਲਿਸ ਨੂੰ ਕੋਆਪਰੇਟ ਕਰੋ, ਸਮਾ- ਸਮਾਜ ਦੇ ਜਿਹੜੇ ਬੈਡ ਐਲੀਮੈਂਟਸ ਨੇ, ਉਹਨਾਂ ਦੇ ਬਾਰੇ ਇਨਫੋਰਮੇਸ਼ਨ ਪੁਲਿਸ ਦੇ ਨਾਲ ਸਾਂਝੀ ਕਰੋ ਤੇ ਪੁਲਿਸ ਦਾ ਸਹਿਯੋਗ ਕਰੋ।